ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਪਟਨਾ ਸਾਹਿਬ ਗੁਰਦੁਆਰੇ ਦੇ ਪ੍ਰਧਾਨ ਅਵਤਾਰ ਸਿੰਘ ਹਿੱਤ ਬੀਤੇ ਦਿਨੀ ਨਤੀਸ਼ ਕੁਮਾਰ ਦੀ ਤੁਲਨਾ ਗੁਰੂਆਂ ਦੇ ਨਾਲ ਕਰਦੇ ਹੋਏ ਨਜ਼ਰ ਆਏ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਹਰ ਪਾਸਿਓਂ ਕੜੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਦੇ ਚੱਲਦਿਆਂ ਉਹਨਾਂ ਨੂੰ ਅਕਾਲ ਤਖਤ ਦੇ ਉੱਤੇ ਤਲਬ ਕੀਤਾ ਗਿਆ ਤੇ ਅਕਾਲ ਤਖਤ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਲਾ ਕੇ ਜੋੜਿਆਂ ਅਤੇ ਭਾਂਡਿਆਂ ਦੀ ਸੇਵਾ ਲਾਈ ਗਈ ਤੇ ਇਹ ਸੇਵਾ ਪੰਜ ਦਿਨ ਤੱਕ Shri Akaal Takht Sahib ਤੇ ਨਿਭਾਣਗੇ ਅਤੇ ਇਸ ਤੋਂ ਬਾਅਦ ਸ਼੍ਰੀ ਪਟਨਾ ਸਾਹਿਬ ਜਾ ਕੇ ਸੱਤ ਦਿਨਾਂ ਤੱਕ ਇਹ ਸੇਵਾ ਉੱਥੇ ਵੀ ਜਾਰੀ ਰਹੇਗੀ ਅਤੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਜਾਣਗੇ। ਆਖਿਰ ਤਨਖਾਹੀਆ ਕਰਾਰ ਲਗਾਏ ਜਾਣ ਤੋਂ ਬਾਅਦ ਅਵਤਾਰ ਸਿੰਘ ਹਿੱਤ ਨੇ ਕੀ ਕਿਹਾ, ਸੁਣੋ।
ਮੈਂ ਕੁਛ ਹੋ ਗਿਆ ਹੋ ਗਈ ਸੀ ਸ਼ਬਦਾਂ ਵਿੱਚ, ਬੋਲਣ ਵਿੱਚ, ਜਿਹਨਾਂ ਕਰਕੇ ਮੈਨੂੰ ਅਕਾਲ ਤਖਤ ਸਾਹਿਬ ਨੇ ਤਲਬ ਕੀਤਾ ਸੀ ਔਰ ਮੈਂ ਉੱਥੇ ਉਹਨਾਂ ਨੇ ਹੁਕਮ ਕੀਤਾ।
ਚੁੱਪ ਕਰਾ ਤਾ।
ਮੇਰੇ ਵਾਸਤੇ ਅਕਾਲ ਤਖਤ ਦਾ ਹੁਕਮ ਇਲਾਹੀ ਹੁਕਮ ਆ। ਮੈਂ ਉੱਥੇ ਪੇਸ਼ ਹੋ ਗਿਆ। ਪੇਸ਼ ਹੋ ਕੇ ਮੈਂ ਕਿਹਾ ਵੀ ਮੈਂ ਜਾਣ ਬੁੱਝ ਕੇ ਨਹੀਂ ਕਿ ਅਚਾਨਕ ਮੂੰਹ ਕੋਈ ਲਫ਼ਜ਼ ਐਸਾ ਨਿਕਲਿਆ ਜਿਹੜਾ ਨਹੀਂ ਉਹਨਾਂ ਨੂੰ ਚੰਗਾ ਲੱਗਾ। ਮੈਂ ਉਹਨੂੰ ਮੰਨ ਲਿਆ ਵੀ ਗਲਤੀ ਆ। ਉਹ ਕਹਿੰਦੇ ਵੀ ਗਲਤੀ ਦੀ ਸੇਵਾ ਲਾਊਗਾ ਦੇਵਾਂਗੇ। ਮੈਂ ਕਿਹਾ ਸੇਵਾ ਮੈਂ ਭੁਗਤਣ ਨੂੰ ਤਿਆਰ ਹਾਂ। ਉਹਨਾਂ ਨੇ ਸੇਵਾ ਲਾਤੀ, ਮੈਂ ਹੱਥ ਜੋੜ ਕੇ ਸਿਰ ਨਿਵਾ ਕੇ ਮੰਨ ਲਈ ਸੇਵਾ ਕਿ ਅਕਾਲ ਤਖਤ ਮਹਾਨ ਅਕਾਲ ਤਖਤ ਉੱਤੇ ਮੇਰੇ ਵਾਸਤੇ ਕੋਈ ਚੀਜ਼ ਨਹੀਂ।
ਗੁਰੂ ਪਿਆਰਿਓ, ਜਦੋਂ ਅਸੀਂ ਧਾਰਮਿਕ ਅਹੁਦਿਆਂ ਤੇ ਹੁੰਦੇ ਹਾਂ ਤਾਂ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਕਦੇ ਵੀ ਕੋਈ ਅਜਿਹੀ ਬਿਆਨਬਾਜ਼ੀ ਨਾ ਕਰੀਏ ਜਿਸ ਦੇ ਨਾਲ ਕੌਮ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੁੰਦੀਆਂ ਹੋਣ, ਜਿਸ ਦੇ ਨਾਲ ਅਸੀਂ ਆਪਣੀ ਮਰਿਆਦਾ ਲੰਘੀਏ ਜਾਂ ਅਸੀਂ ਕੌਮ ਦੇ ਵਿੱਚ ਕੋਈ ਅਜਿਹਾ ਸੰਦੇਸ਼ ਪਹੁੰਚਾਈਏ ਜਿਸ ਦੇ ਨਾਲ ਪੂਰੀ ਦੀ ਪੂਰੀ ਕੌਮ ਵਿੱਚ ਇੱਕ ਗਲਤ ਮੈਸੇਜ ਕਨਵੇ ਹੋਵੇ। ਤੇ ਜੇਕਰ ਅਜਿਹੀ ਗਲਤੀ ਸਾਡੇ ਕੋਲੋਂ ਜਾਣੇ ਅਣਜਾਣੇ ਹੋ ਜਾਂਦੀ ਹੈ ਤਾਂ ਅਜਿਹੀ ਭੁੱਲ ਬਖਸ਼ਾਉਣ ਵਾਸਤੇ ਸਾਨੂੰ ਆਪ ਸਾਹਮਣੇ ਆਉਣਾ ਚਾਹੀਦਾ ਹੈ, ਤਾਂ ਜੋ ਲੋਕਾਂ 'ਚ ਇੱਕ ਮਿਸਾਲ ਜਾ ਸਕੇ ਕਿ ਅਗਰ ਅਸੀਂ ਗਲਤੀ ਕੀਤੀ ਹੈ ਤਾਂ ਮੁਆਫੀ ਮੰਗਣ ਦਾ ਵੀ ਅਸੀਂ ਮਾਦਾ ਰੱਖਦੇ ਹਾਂ। ਉਮੀਦ ਇਹੀ ਕਰਦੇ ਹਾਂ ਕਿ ਅਵਤਾਰ ਸਿੰਘ ਹਿੱਤ ਨੂੰ ਦੇਖ ਕੇ ਹੋਰ ਜਿੰਨੇ ਵੀ ਤਖਤਾਂ ਦੇ ਜਥੇਦਾਰ ਜਾਂ ਪ੍ਰਧਾਨ ਹੈ ਨੇ, ਉਹਨਾਂ ਨੇ ਜੋ ਗਲਤੀਆਂ ਆਪਣੇ ਕਾਰਜਕਾਲ ਦੇ ਦੌਰਾਨ ਕੀਤੀਆਂ ਉਹ ਵੀ ਜ਼ਰੂਰ ਇਸ ਤੋਂ ਕੁਝ ਸਿੱਖਿਆ ਲੈਣਗੇ ਤੇ ਆਪਣੀਆਂ ਗਲਤੀਆਂ Shri Akaal Takht Sahib ਤੇ ਆ ਕੇ ਜ਼ਰੂਰ ਬਖਸ਼ਾਣਗੇ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।